ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿੱਡਣ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਾਗੇ ਖਾਸਾ ਵੀ ਪੈ ਜਾਂਦਾ ਤੇ ਅਟਾਰੀ ਬਾਘਾ ਬਾਰਡਰ ਵੀ ਵੀਰ ਜੀ ਉਹਨਾਂ ਨੂੰ ਬਿਲਕੁਲ ਲਾਗੇ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਸਰ।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਉਦਣ ਵਾਲਾ ਮਾਲ ਤੇ ਬਸ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਵੇਚ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਅਮਨ, ਪਿੰਡ ਛਿੱਡਣ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7340769982।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਉਧਰੋਂ ਕਰ ਲਈਏ,
ਇੱਧਰੋਂ ਕਰ ਲਈ ਹਰਪ੍ਰੀਤ ਭਾਜੀ, ਪਹਿਲਣ ਵੱਛੀ ਤੋਂ।
ਇੱਧਰੋਂ ਕਹਿੰਦੇ ਕਰ ਲਈਏ। ਅਜੇ ਇੱਕ ਉਹ ਗਾਂ ਗੱਭਣ ਵੀ ਆ, ਉਹ ਵੀ ਤੁਹਾਨੂੰ ਬਾਅਦ ਚ ਦਿਖਾ ਦਿਆਂਗੇ।
ਹਰਪ੍ਰੀਤ ਭਾਜੀ, ਪਹਿਲਾ ਸੂਆ ਵੱਛੀ ਜੇ, 13 ਤੋਂ 14 ਕਿਲੋ ਦੁੱਧ ਜੇ ਵੱਛੀ ਦੇ ਤਿਆਰ, ਕੱਚਾ ਹੀ ਬੱਚਾ ਨਾੜੂ ਤੇ ਜੇ, ਇੱਧਰ ਵੇਖ ਲਓ।
ਅੱਛਾ ਠੀਕ ਹੈ। ਮਗਰ ਕੀ ਹੈ ਇਹਦੇ?
ਮੈਲਾ ਇਹਦੇ ਵੱਛਾ ਜੇ ਮਗਰ।
ਤਾਜ਼ਾ ਹੀ ਬੱਚਾ ਨਾੜੂ ਜਿਹੜਾ ਉਸ ਤਰ੍ਹਾਂ ਨਾਲ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ ਭਾਜੀ ਆ ਵੇਖ ਲਓ ਮੈਲਾ ਮਾਰਨ ਡਈ ਜੇ, ਹਲੇ ਕੱਲ ਦਾ ਹੀ ਮਾਰਨਾ ਸ਼ੁਰੂ ਕੀਤਾ ਜੇ। ਆ ਵੇਖ ਲਓ ਮੈਲਾ ਲੱਗਾ, ਆ ਵੇਖੋ।
ਅਜੇ ਲਿਬੜੀ ਆ ਥੋੜੀ ਥੋੜੀ।
ਹਾਂਜੀ, ਕੱਲ ਦਾ ਹੀ ਸਟਾਰਟ ਕੀਤਾ ਇਹਨੂੰ, ਮੰਨ ਲਓ 8 ਤੋਂ 10 ਦਿਨ ਹੋਏ ਸੂਈ ਨੂੰ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਹੁਣ?
ਹਾਂਜੀ। ਦੁੱਧ ਭਾਜੀ ਇਹਦੇ ਥੱਲੇ 14 ਕਿਲੋ ਜੇ।
ਅੱਛਾ, ਤੇ ਕਿੰਨਾ ਦੁੱਧ ਚਵਾਈ ਜਾਊਗੀ?
ਹਾਂਜੀ। ਭਾਜੀ ਆਪਾਂ ਜ਼ਿਆਦਾ ਨਹੀਂ ਕਹਿੰਦੇ, ਮੈਲਾ ਮੂਲਾ ਮਾਰ ਕੇ ਕਿਲੋ 2 ਕਿਲੋ ਹੋਰ ਵਾਧੂ, 16 ਕਿਲੋ ਦੇ ਲਾਗੇ ਚੱਲ ਜੂਗੀ।
ਤੋਰ ਤੋਂ ਫਿਰ ਇੱਕ ਵਾਰੀ ਨਾ
ਹਾਂਜੀ। ਮੂੰਹ ਹਰਪ੍ਰੀਤ ਭਾਜੀ ਛਿੱਗੀ ਦੇ ਦੰਦ ਹਾਲੇ ਚੁੱਕਣ ਡੇ ਜੇ, ਬਰੋਬਰ ਨਹੀਂ ਜੇ ਕੀਤੇ, ਆਪਾਂ ਦੰਦ ਵਿਖਾਉਣੇ ਇੱਧਰ।
ਆ ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ 13-14 ਲੀਟਰ ਜਿਹੜਾ ਹੁਣ ਕਹਿੰਦੇ ਵੀ ਹੈਗਾ ਆ,
ਠੰਡੀ ਹਰਪ੍ਰੀਤ ਭਾਜੀ ਵੱਛੀ ਵੇਖੋ, ਵੱਛੀ ਵੇਖੋ ਕੀ ਆ।
ਤੇ 15-16 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ,
ਹਾਲੇ ਹਰਪ੍ਰੀਤ ਸਵੇਰੇ ਸਵੇਰ ਦਾ ਟਾਈਮ ਹੈ, ਲੱਪਾ ਲੁੱਪਾ ਜਿਹਾ ਲਾਇਆ ਵਾ।
ਅਜੇ ਟਾਈਮ ਹੀ ਸਵੇਰੋ ਸਵੇਰ ਦਾ।
ਹਰਪ੍ਰੀਤ ਠੰਡੀ ਬੜੀ ਵੱਛੀ, ਕੋਈ ਚੱਕਰ ਹੀ ਨਹੀਂ ਹੈ। ਹਰਪ੍ਰੀਤ ਦੰਦ ਵਿਖਾਉਣੇ ਇਹਦੇ, ਉਦੋਂ ਵੀਰ ਕਹਿੰਦੇ ਵੀ ਦੰਦ ਨਹੀਂ ਵਿਖਾਏ ਮੂੰਹੋਂ ਤੁਸੀਂ ਕਹਿੰਦੇ।
ਠੀਕ ਹੈ।
ਇੱਧਰ ਆਇਓ ਮਾੜਾ ਜਿਹਾ,
ਦੰਦ ਵਿਖਾਇਓ ਜ਼ਰੂਰ, ਦੰਦ ਉਧਰੋਂ ਕਹਿੰਦੇ ਦੰਦ ਵਿਖਾ ਦੇ ਚੌਕੀ ਨਹੀਂ
ਇੱਧਰ ਵੇਖ ਲਓ, ਛਿੱਗੀ ਦੇ ਦੰਦ ਬਰਾਬਰ ਨਹੀਂ ਜੇ ਕੀਤੇ, ਕੰਨੀਆਂ ਖਲੋਤੀਆਂ ਜਾਂ ਵੇਖ ਲਓ, ਛਿੱਗੀ ਦੇ ਦੰਦ ਬਰਾਬਰ ਨਹੀਂ ਜੇ ਕੀਤੇ ਹਲੇ,
ਹਾਂਜੀ,
ਛਿੱਗੀ ਦੇ ਦੰਦ ਬਰਾਬਰ ਨਹੀਂ ਜੇ ਕੀਤੇ।
ਛਿੱਗੀ ਦੇ ਜਿਹੜੇ 4 ਦੰਦ ਤੋਂ 6 ਦੰਦ ਜਿਹੜੀ ਹੋਣ ਦਈ।
ਤੇ ਮੁੜ ਕੇ ਉਧਰ ਕੰਮ
ਹਾਂਜੀ।
ਹੋ
ਚਲੋ ਲੈ ਜਾਓ।
ਹਰਪ੍ਰੀਤ ਠੰਡੀ ਬੜੀ ਵੱਛੀ,
ਨਹੀਂ ਸਕਦਾ, ਮੈਂ ਕਿਹਾ ਹੋ ਨਹੀਂ ਸਕਦਾ, ਤੁਸੀਂ ਧਿਆਨ ਕੇ ਤਸੱਲੀ ਕਰੋ। ਇਹਦੇ ਦੰਦ ਤੁਸੀਂ ਵੀਡੀਓ ਵਿਖਾਏ ਨਹੀਂ ਗੇ।
ਤੇ ਹਵਾਨਾ ਵੀ ਇਹਦਾ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ।
ਹਰਪ੍ਰੀਤ ਕੋਈ ਚੱਕਰ ਨਹੀਂ ਇਹਨੂੰ ਵੱਛੀ ਭਾਵੇਂ ਵੰਗਾ ਬਣਾ ਪਾਓ, ਪਰ ਹਰਪ੍ਰੀਤ ਭਾਈ ਵੰਗਾ ਬਣਾ ਪਾਓ ਭਾਵੇਂ ਕਰਮਾਲੀ ਨੂੰ, ਕੋਈ ਚੱਕਰ ਹੀ ਨਹੀਂ, ਪਰ ਮਾੜੀ ਜਿਹੀ ਰੱਸੀ ਲਾ ਲੈਣੇ, ਕੋਈ ਗੱਲ ਨਹੀਂ ਹੈ।
ਤੇ ਉਤਰਾ ਵੀਰ ਜੀ, ਤੇ ਥਾਂ ਥੁਣ ਓਕੇ ਸਾਰੇ,
ਮੈਂ ਨਾ ਹਰਪ੍ਰੀਤ ਭਾਈ ਕੋਈ ਚੱਕਰ ਹੀ ਨਹੀਂ, ਓਕੇ।
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਈ ਜਿਸ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ, ਰੋਜ਼ ਵੀਡੀਓ ਵੇਖੀ ਦੀਆਂ, ਮੁੱਲ ਤੇ ਭਾਵੇਂ 70,000 ਕਰੀ ਜਾਓ, ਪਰ ਆਪਾਂ 70 ਨਹੀਂ ਕਰਨਾ।
ਹਾਂਜੀ,
ਜਿੱਥੇ ਆਪਾਂ ਦੇਣੀ ਆ ਹਾਂ ਨਾ ਹੀ 55,000 ਦੀ ਵੱਛੀ ਦੇਣੀ ਹੈ, 55 ਦੀ ਦੇਣੀ ਹੈ।
ਅੱਛਾ 55,000 ਦੀ। ਬਾਕੀ ਮੌਕੇ ਤੇ ਮਾਨਤਾ ਨਾਲ ਹੋਰ ਕਰ ਦੋਗੇ?
ਕੋਈ ਨਹੀਂ ਮਾਨਤਾ ਹਰਪ੍ਰੀਤ ਭਾਜੀ, ਤੁਸੀਂ ਕਰਾਉਣਾ ਤੇ ਥੋੜਾ ਬਹੁਤਾ ਕਰਾ ਲਓ ਜੋ ਕਰਾਉਣਾ।
ਕਿੰਨਾ ਕੁ 2000 ਛੱਡ ਦਈਏ?
ਚਲੋ ਛੱਡ ਦਾਂਗੇ ਹਰਪ੍ਰੀਤ ਭਾਜੀ, ਕੋਈ ਗੱਲ ਨਹੀਂ, ਛੱਡ ਦਾਂਗੇ, ਦੇ ਦਾਂਗੇ, ਜੇ ਤੁਸੀਂ ਕਹਿ ਤਾ ਤੇ ਦੇ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਆ ਗਏ ਹੁਣ ਦੂਸਰੇ ਨੰਬਰ ਤੇ।
ਹਾਂਜੀ ਹਰਪ੍ਰੀਤ ਭਾਜੀ, ਇਹਦੇ ਮਗਰ ਵੱਛੀ ਜੇ ਹਰਪ੍ਰੀਤ ਭਾਜੀ, ਇਹ ਵੀ ਇੰਨੇ ਕੁ 10-12 ਦਿਨਾਂ ਦੀ ਸੂਈ ਜੇ, ਸੂਆ ਦੂਜਾ ਜੇ।
ਇਹਦੇ ਮਗਰ ਵੱਛੀ ਜੇ? ਠੀਕ ਆ, ਠੀਕ ਆ।
ਬਾਕੀ ਵੱਛੀ ਸਾਂਭਣ ਵਾਲੀ, ਇਹਦੇ ਥੱਲੇ 13 ਤੋਂ 14 ਕਿਲੋ ਹੀ ਇਹਦੇ ਥੱਲੇ ਵੀ ਦੁੱਧ ਹੋਊਗਾ।
ਤਿਆਰ ਮੌਕੇ ਤੇ।
ਹਾਂਜੀ, ਤੇ ਇੱਕ ਥਾਂ ਦੀ ਹਰਪ੍ਰੀਤ ਭਾਈ ਤਿਲ ਜੇ ਆ ਜਿਹੜਾ ਥਣ ਆ ਨਾ, ਇਹ ਥਣ ਨਹੀਂ ਜੇ ਚੱਲਿਆ।
ਠੀਕ ਆ। ਆਹ ਥਣ ਨਹੀਂ ਚੱਲਦਾ ਇਹਦਾ।
ਬਾਕੀ ਵੱਛੀ ਠੰਡੀ ਬੜੀ,
13 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਚਲੋ
ਤਿੰਨ ਥਣ ਇਹਦੇ ਓਕੇ ਆ ਤੇ ਇੱਕ ਥਣ ਨਹੀਂ ਜਿਹੜਾ ਕਹਿੰਦੇ ਵੀ ਚੱਲਦਾ।
ਇੱਕ ਥਣ ਨਹੀਂ ਹਾਂਜੀ ਚੱਲਦਾ ਬੰਦੀ।
ਇੱਕ ਨਹੀਂ ਚੱਲਦਾ।
ਬੰਦ ਬੰਦ। ਆਹ ਦੇਖ ਸਕਦੇ ਬਾਕੀ ਥਣ ਤਿੰਨ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਈ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ, ਇਹ ਜਿੱਥੇ ਆਪਾਂ ਦੇਣੀ ਆ ਮੁੱਲ ਕਰਾਉਣ ਨੂੰ ਭਾਵੇਂ 45 40, 40 ਚੋਂ 2000 ਛੱਡ ਦਾਂਗੇ, 38,000 ਦੀ ਦਾਂਗੇ।
ਅੱਛਾ, 38,000 ਦੀ ਦੇ ਦੋਗੇ।
ਬਾਕੀ ਤੁਸੀਂ ਜੋ ਕੋ ਮਾਨਤਾਨ ਕਰਾਉਣਾ ਕਰਾ ਲਓ।
ਤੇ ਉਤਰਾ ਦੁੱਧ ਕਿੰਨਾ ਕਰੀ ਜਾਊਗੀ?
ਭਾਜੀ ਹਾਲੇ ਇਹ ਵੀ ਮੈਲਾ ਮਾਰਨਾ ਥੋੜਾ ਜਿਹਾ, ਕੱਲ ਤੋਂ ਸਟਾਰਟ ਕੀਤਾ ਇਹਨੇ ਵੀ, ਵੱਛੀ ਤਾਜੀ ਜੇ।
ਹਾਂਜੀ,
ਬਾਕੀ ਦੁੱਧ ਕਿਲੋ 2 ਕਿਲੋ ਹੋਰ ਵਾਜੂਗੀ, 15-15 ਤੱਕ ਜਾ ਸਕਦੀ ਜੇ।
ਮਤਲਬ 15 15 ਤੱਕ ਜਾ ਸਕਦੀ ਆ। ਤੇ ਆਪ ਹੀ ਜੈਸ ਨੋ ਕਰ ਦੋ ਕਿੰਨੇ ਦੀ ਕਰਨੀ ਆ।
ਤੁਸੀਂ ਹਰਪ੍ਰੀਤ ਭਾਜੀ ਕਰਾ ਲਓ ਜੋ ਕਰਾਉਣਾ ਜੇ, ਜੋ ਮਾਨ ਕਰਾਉਣਾ ਜੇ, ਤੁਹਾਡਾ ਅੱਖਾਂ ਨਹੀਂ ਮੋੜਨਾ ਆਪਾਂ।
ਮਾਲ ਤੇ ਮਹਿੰਗਾ, ਪਰ ਚਲੋ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ,
36,000 ਦੀ ਦੇ ਦਈਏ ਫਿਰ।
ਚਲੋ ਹਰਪ੍ਰੀਤ ਭਾਜੀ ਤੁਸੀਂ ਕਹਿ ਤਾ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਹਰਪ੍ਰੀਤ ਭਾਈ ਮਿਲਦੀ ਨਹੀਂ ਜੇ, ਵੇਖ ਲਓ ਵੱਛੀ ਥਣ ਵਾਨਾ ਵੇਖੋ, ਇੱਕ ਥਣ ਨਾ ਹੁੰਦਾ ਤੇ ਵੱਛੀ ਭਾਵੇਂ 70,000 ਦੀ ਵੇਚ
ਇੰਨੇ ਦੀ ਡੰਗਰ ਮਿਲਦਾ ਨਹੀਂ ਜੇ।
ਬਾਕੀ ਇਹ ਆ ਵੀ ਚਲੋ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਆ।
ਦਿੰਦੇ। ਹਾਂਜੀ ਹਾਂ ਹਰਪ੍ਰੀਤ ਭਾਜੀ 4 5 4 6 7 ਫੈਂਡ ਆਉਣ ਡਈ ਜੇ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਜੇ,
ਹਾਂਜੀ ਹਰਪ੍ਰੀਤ ਭਾਈ ਵੇਖੋ, ਨਹੀਂ ਇਹਦੇ ਮਗਰ ਵੱਛਾ ਜੇ ਹਰਪ੍ਰੀਤ ਭਾਈ।
ਇਹਦੇ ਮਗਰ ਵੱਛੀ ਜੇ? ਇਹਦੇ ਮਗਰ ਵੱਛਾ ਆ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ ਹਰਪ੍ਰੀਤ ਭਾਈ ਵੀ ਠੰਡੀ, ਕੋਈ ਗੱਲ ਨਹੀਂ, ਕਰਮਾਂ ਵਾਲੀ, ਕੋਈ ਚੱਕਰ ਹੀ ਨਹੀਂ। ਇਹਨੂੰ ਵੀ ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਇਹਨੂੰ ਵੰਗਾ ਵੰਗਾ ਵੀ ਨਹੀਂ ਪਾਉਂਦੇ ਅਸੀਂ, ਇਦਾਂ ਹੀ ਕੋਈ ਚੱਕਰ ਨਹੀਂ, ਬੱਚਾ ਛੱਡੋ ਤੇ ਵੰਗਾ ਪਾ।
ਅੱਛਾ, ਤੈਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਰਪ੍ਰੀਤ ਭਾਈ ਇਹਨੂੰ ਵੀ ਬਸ 20 ਤੋਂ 25 ਦਿਨਾਂ ਦੇ ਲਾਗੇ ਚਾਗੇ ਹੋਏ ਪਏ ਹੋਣਗੇ।
ਤੇ ਇਹਦੇ ਕੋਲ ਦੁੱਧ
ਹਰਪ੍ਰੀਤ ਭਾਈ ਇਹਦੇ ਕੋਲ ਜਿਹੜਾ ਦੁੱਧ ਹੈ 12 ਕਿਲੋ ਜੇ, ਮੌਕੇ ਤੇ ਤਿਆਰ ਜੀ।
ਤਿਆਰ ਮੌਕੇ ਤੇ। ਤੇ ਇਹ ਕਿੰਨਾ ਕਰੀ ਜਾਊਗੀ?
ਹਰਪ੍ਰੀਤ ਭਾਈ ਜ਼ਿਆਦਾ ਨਹੀਂ, ਕਿਲੋ 2 ਕਿਲੋ ਹੋਰ ਵਾਜੂਗੀ, ਐਵੇਂ ਕਹੀ ਜਾਈਏ 20 ਦੇ ਦੂ 25 ਦੇ ਦੂ, ਉਹ ਕੰਮ ਨਹੀਂ ਆ। ਹੁਣ ਜਿੰਨਾ ਆਪਾਂ ਮੌਕੇ ਦਾ ਹਾਜ਼ਰ ਦੁੱਧ ਦੱਸਣਾ ਹੈ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਰਪ੍ਰੀਤ ਭਾਈ ਇਹ ਨਾ ਆਉਣ ਜਿੱਦਣ ਇਹ ਗੱਡੀ ਤੋਂ ਆਈ, ਪਤਾ ਨਹੀਂ ਉੱਥੋਂ ਤਿਲਕ ਵੀ ਲਾਉਣ ਲੱਗਿਆ, ਮਾੜਾ ਜਿਹਾ ਇੱਕ ਪੈਰ ਜਿਹਾ ਦੱਬਦੀ ਜੇ, ਬਾਕੀ ਗੱਲ ਕੋਈ ਨਹੀਂ ਹੈਗੀ।
ਠੀਕ ਆ,
ਹਾਂਜੀ ਮਾੜਾ ਜਿਹਾ ਨਾ ਪੈਰ ਜਿਹਾ ਦੱਬਦੀ ਹੈ, ਪਤਾ ਨਹੀਂ ਸਾਡੇ ਪੱਕੇ ਥਾਂ ਦਾ ਕਰਕੇ ਦੱਬਦੀ ਹੈ ਕਿ ਕੀ ਗੱਲ ਹੈ ਕਰਮਾਂ ਵਾਲੀ। ਬਾਕੀ ਕੋਈ ਚੱਕਰ ਨਹੀਂ, ਆਈ ਕੱਚੇ ਕੁੱਚੇ ਥਾਂ ਤੋਂ ਆ, ਵੇਖੋ ਮਾੜਾ ਜਿਹਾ ਨਾ ਪੈਰ ਜਿਹਾ ਹੋ ਜੂਗੀ।
ਉਧਰ ਨੂੰ ਸਿੱਧੀ ਤੋਰ ਦੋ।
ਹਾਂਜੀ ਗਾਂ ਵੈਸੇ ਵੱਡੀ ਹੈ।
ਬਾਕੀ ਚੋਣ ਚਵਾ ਹਰਪ੍ਰੀਤ ਭਾਈ ਓਕੇ ਆ।
ਆ ਜਾ, ਲੈ ਆਓ। ਬਾਕੀ ਇਹ ਆ ਵੀ ਚਲੋ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਪਸ਼ੂ ਪੂਰੇ ਰੱਜੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਹਾਂਜੀ ਹਾਂਜੀ ਹਰਪ੍ਰੀਤ ਲੱਪਾ ਜਿਹਾ ਲਾਇਆ ਮੰਨ ਲਓ
ਤਾਂ ਪੱਠੇ ਪੁੱਠੇ ਖਾਦੇ, ਥੋੜਾ ਢਿੱਡ ਭਰਿਆ ਹੋਇਆ।
ਆਵੇ, ਮਾੜਾ ਜਿਹਾ ਪੈਰ ਜਿਹਾ ਦੱਬਦੀ, ਪੱਧਰ ਥਾਂ ਤੇ ਸਹੀ ਤੁਰਦੀ ਆ, ਮਾੜਾ ਜਿਹਾ ਪੈਰ ਜਿਹਾ ਦੱਬਦੀ ਆ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਮੁੱਲ ਭਾਵੇਂ 50 ਕਰਾ ਲਓ, 45 ਕਰਾ ਲਓ, ਇਹ 40 ਚੋਂ 2000 ਛੱਡ ਦਾਂਗੇ, 38,000 ਦੀ ਐਸ ਨੂੰ ਹੀ ਦੇ ਦਾਂਗੇ।
ਅੱਛਾ, 38,000 ਦੀ ਦੇ ਦੇਣੀ।
ਬਾਕੀ ਵੱਡੀ ਵੱਛੀ ਉਹਦੇ ਤੀਜਾ ਸੂਆ ਕਹਿੰਦੇ ਹਰਪ੍ਰੀਤ ਭਾਈ, ਕੋਈ ਸਮਝ ਲਾ ਲੇ, ਤੀਜਾ ਵੀ ਹੋ ਸਕਦੀ, ਚੌਥਾ ਵੀ ਹੋ ਸਕਦੀ ਕਰਮਾਂ ਵਾਲੀ।
ਠੀਕ ਹੈ ਜੀ।
ਹਾਂਜੀ, ਬਾਕੀ ਚੋਣ ਚਾਣ ਬੜੀ ਵੇਖੋ, ਫਾੜੀ ਵਾਲਾ ਚੱਡਾ ਲੱਗਾ ਜੇ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਕੋਈ ਲਾ ਲੇ, ਤੇ ਬਾਕੀ ਕੋਈ ਫੋਨ ਲਾਵੇ, ਮਾਨਤਾਨ ਤੇ ਮੌਕੇ ਤੇ ਹੋਣੇ ਹੀ ਹੋਣੇ ਆ।
ਹਾਂਜੀ, ਚੱਡਾ ਵੇਖੋ। ਹਾਂਜੀ
ਤੇ ਇੱਕ ਉਹ ਗਾਂ ਜਿਹੜੀ ਗੱਭਣ ਰਹਿ ਗਈ ਆ,
ਹਾਂਜੀ, ਉਹ ਹਰਪ੍ਰੀਤ ਭਾਜੀ ਕੱਚੀ ਜੇ, ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਤੇ ਕੋਈ ਨਹੀਂ, ਵੇਖ ਲਿਓ ਹਨਾ।
ਤੋਰ ਦੋ ਫਿਰ ਇੱਕ ਵਾਰੀ ਵੀ। ਕਿੰਨੇ ਕੁ ਚਿਰ ਦੀ ਕੱਚੀ ਜੇ?
ਹਰਪ੍ਰੀਤ ਭਾਜੀ ਲੈ ਜੂ, ਆਪਾਂ ਕਹੀਏ ਮੈਂ ਕਹੀਏ 20-25 ਦਿਨ ਲੈ ਜੂਗੀ।
ਮਹੀਨੇ ਦੇ ਲਾਗੇ ਬੰਨੇ ਮੰਨ ਕੇ ਚੱਲੀਏ ਕਿ।
ਹਾਂਜੀ ਹਾਂਜੀ ਹਾਂਜੀ, ਬਾਕੀ ਗਾਂ ਵੱਡੀ ਆ, ਬਾਕੀ 20-25 ਦਿਨ ਲੈ ਜੂਗੀ।
ਗਾਂ ਵੱਡੀ ਆ।
ਬਾਕੀ ਹੈਗੀ ਚੰਗੇ ਕੱਦ ਕਾਠ 'ਚ।
ਹਰਪ੍ਰੀਤ ਸ਼ਾਇਦ ਹੀ ਆਉਣ ਡਿਆ ਹਲੇ।
ਬੰਦੀਏ
ਬੰਦ ਬੰਦ।
ਉਹ
ਤੇ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਜਿੱਦਣ ਤਿਆਰ ਹੋਊਗੀ ਤੇ ਚੰਗੀ ਭਰੂਗੀ।
ਝੋਲੀ ਝਾਲੀ ਬੜੀ ਹਰਪ੍ਰੀਤ ਭਾਈ, ਝੋਲੀ ਇੱਧਰ ਦੇਖੋ, ਲਾਉਣਾ ਸਟਾਰਟ ਕਰ ਆਈ, ਇੱਧਰ ਦੇਖੋ। ਬਾਕੀ ਠੰਡੀ ਆ, ਕੋਈ ਗੱਲ ਨਹੀਂ, ਲਾਉਣਾ ਲਾਣਾ ਉੱਥੇ ਸਟਾਰਟ ਕਰ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਇਹ ਕਰੀ ਜਾਊਗੀ?
ਹਰਪ੍ਰੀਤ ਭਾਜੀ ਗਰੰਟੀ ਤੇ ਬੜੀ ਉਹਨਾਂ ਦਿੱਤੀ ਆ, ਪਰ ਆਪਾਂ ਗਰੰਟੀ ਨਹੀਂ ਦਿੰਦੇ।
ਹਾਂਜੀ।
ਉਹਨਾਂ ਦੇ 25 ਕਿਲੋ ਦੀ ਗਰੰਟੀ ਦਿੱਤੀ ਹੈ ਜੀ, ਤੇ ਆਪਣੀ ਕੋਈ ਵੀਰ ਭਰਾ ਸਮਝ ਕਰੇ ਵੀ ਕਿੰਨਾ ਦੇਣਾ ਵਾ।
ਅੱਛਾ, ਠੀਕ ਆ।
ਹਾਂਜੀ, ਬਾਕੀ ਗਾਂ ਵੱਡੀ ਆ ਹਰਪ੍ਰੀਤ ਭਾਜੀ, ਬਹੁਤਾ ਨਹੀਂ, ਚਲੋ 25 ਨਹੀਂ, 22-23 ਕਿਲੋ ਤੋਂ ਥੱਲੇ ਜਾਂਦੀ ਨਹੀਂ।
ਤੇ ਮੁੱਲ ਫਿਰ ਇਹਦਾ
ਜਾਂਦੀ।
ਹਰਪ੍ਰੀਤ ਭਾਜੀ ਹੁਣ ਕੱਚੀ ਕੁੱਚੀ ਆ, ਜੋ ਤੁਸੀਂ ਕਹੋਗੇ ਕਰ ਦਾਂਗੇ, ਤੁਸੀਂ ਦੱਸ ਦਿਓ।
ਕਰ ਦੋ ਆਪ ਹੀ ਜਾਇਜ਼ ਆ,
45 ਦੀ ਦੇ ਦਈਏ ਹਰਪ੍ਰੀਤ ਭਾਜੀ,
ਤੁਹਾਡੀ ਮਰਜ਼ੀ ਆ।
ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ, ਮਾਨਤਾਨ ਜੋ ਕਰਨਾ ਕੋਈ ਨਹੀਂ, ਛੱਡ ਦਾਂਗੇ ਜਿੱਥੇ ਕੋਈ ਨਹੀਂ ਵੀਰ ਭਰਾ ਕੋਲ ਫੋਨ ਲਾਵੇ, ਫੋਨ ਕਰ ਦਾਂਗੇ, ਕਰ ਦਾਂਗੇ।
ਕੋਈ 1000 2000 ਛੱਡ ਦੋ ਹੋਰ। ਕੋ ਫੋਨ ਲਾਊਗਾ ਆਪੇ ਮੌਕੇ ਤੇ ਕਰ ਦੋਗੇ ਤੁਸੀਂ।
ਹਰਪ੍ਰੀਤ ਭਾਈ ਮਾੜੇ ਉਹਦੇ ਦੰਦ ਵਿਖਾ ਲਈਏ ਵੈੜ ਦੇ, ਕੋਈ ਇਹ ਨਾ ਕਹਿ ਦੇ ਵੀ ਦੰਦ ਨਹੀਂ ਹੈਗੇ ਭਲਾ ਕਿਤੇ ਬੁੱਢੜਾ, ਸਾਰੇ ਦੰਦ ਇੱਧਰ ਲੋਕ ਕੇ ਜੇ ਰਾਜੀ ਬਾਜੀ ਏ।
ਠੀਕ।
ਦੰਦਾਂ ਦੀ ਪੂਰੀ ਗਰੰਟੀ ਆ, ਇਹ ਨਹੀਂ ਫੁੱਟਣ ਦੇ ਆਪਾਂ
ਇੱਧਰ ਦੇਖੋ,
ਰਹਿ ਆ।
ਹਾਂ, ਦੇਖ ਸਕਦੇ ਸਾਰੇ ਦੰਦ ਹੈਗੇ ਆ।
ਸਾਰੇ ਦੰਦ ਚੰਗੇ ਜੇ, ਇੱਧਰ ਦੇਖ ਲਓ, ਸਾਰੇ ਦੰਦ ਆ ਵੇਖ ਲਓ, ਇਹ ਨਹੀਂ ਆ ਵੀ ਮੰਨ ਲਓ ਕੋਈ ਕਹੇ ਵੀ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆਏ ਆਪਣੀ ਤਸੱਲੀ ਕਰੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੇ ਜੀ।
ਹਾਂਜੀ।